ਮੰਨ ਲਓ ਵੀ ਵਣ ਦੇਵਤਿਆਂ ਵਾਲੀ ਗੱਲ ਹੀ ਹੈ ਜੀ।
ਹਾਂ, ਦੇਵਤਾ ਵਣ ਜੀ।
ਜਿੱਥੇ ਮੰਨ ਲਓ ਵੀ ਪੀਰ ਆਪਣੇ ਆਉਂਦੇ ਸੀ ਜਾਂ ਹਨਾ ਦੇਵਤੇ ਉਹ ਆਉਂਦੇ ਸੀ।
ਪੀਰਾਂ ਦੇ, ਗੁਰਦੁਆਰਿਆਂ ਤੇ, ਇਹਨਾਂ ਜਗ੍ਹਾ ਤੇ ਹੋਣਗੇ ਜੀ ਉਹਦਾ ਇਹ ਵਣ ਦੇਵਤਾ ਹੀ ਆ।
ਜ਼ਿਆਦਾਤਰ। ਉਹ ਸਤਿ ਸ਼੍ਰੀ ਅਕਾਲ ਜੀ ਤੇ ਆਪਣੇ ਪੇਜ ਤੇ ਸਵਾਗਤ ਆ ਤੁਹਾਡਾ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਵਹਿਮੀ ਪੀਰ, ਜੋ ਕਿ ਪਿੰਡ ਛੱਤਿਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਗ੍ਹਾ ਬਣੀ ਹੋਈ ਹੈ, ਜਿਸ ਜਗ੍ਹਾ ਤੇ ਹਰ ਵੀਰਵਾਰ ਨੂੰ ਲੋਕ ਆਪਣੀਆਂ ਲਵੇਰੀਆਂ ਸੂਈਆਂ ਮੱਝਾਂ ਦਾ ਜਿਹੜਾ ਦੁੱਧ ਹੈ ਉਹ ਪਾਉਣ ਆਉਂਦੇ ਆ ਜੀ, ਸੁੱਖ ਲਾਹੁਣ ਆਉਂਦੇ ਆ, ਆਪਣੀ ਸੁੱਖਾਂ ਸੁੱਖਦੇ ਲੋਕ ਇੱਥੇ ਆ ਕੇ ਕਿ ਜਿਹੜਾ ਲਵੇਰਾ ਸਾਡੇ ਘਰੇ ਇਸੇ ਤਰ੍ਹਾਂ ਜਿਹੜਾ ਬਣਿਆ ਰਹੇ। ਤੇ ਹਰ ਵੀਰਵਾਰ ਬਾਈ ਜੀ ਵੀਰਵਾਰ ਦਿਨ ਰੱਖਿਆ ਗਿਆ। ਤੇ ਕਿਹੜੇ ਕਿਹੜੇ ਵੀਰ ਸਾਨੂੰ ਇਸ ਵੀਡੀਓ ਨੂੰ ਨੇੜਿਓਂ ਦੇਖ ਰਹੇ, ਜਿਹੜੇ ਇੱਥੇ ਆਉਂਦੇ ਆ, ਜ਼ਰੂਰ ਦੱਸਿਓ। ਤੇ ਹੋਰ ਜਿਹੜੇ ਦੂਰੋਂ ਦੇਖ ਰਹੇ ਆ ਵੀਡੀਓ, ਉਹ ਵੀ ਜ਼ਰੂਰ ਦੱਸਿਓ ਬਾਈ ਜੀ, ਤੁਸੀਂ ਆਪਣੀਆਂ ਨਵੀਆਂ ਸੂਈਆਂ ਮੱਝਾਂ ਦੁੱਧ ਕਿਹੜੀ ਜਗ੍ਹਾ ਪਾਉਣੇ? ਜਿਵੇਂ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪਾਉਣੇ ਇੱਥੇ ਗੁਪਤਸਰ ਸਾਹਿਬ ਦੇ ਵਿੱਚ, ਤੇ ਉਸ ਤੋਂ ਬਾਅਦ ਬਾਈ ਜੀ ਇੱਥੇ ਵਹਿਮੀ ਪੀਰ ਆਉਣੇ ਆ, ਤੇ ਹਰ ਜਗ੍ਹਾ ਦੁੱਧ ਪਾਉਣੇ ਆ ਬਾਈ ਜੀ। ਸੁੱਖਾਂ ਸੁੱਖੇ ਜਾਂਦੇ ਆ ਕਿ ਰੱਬ ਦੀ ਕਿਰਪਾ ਦੇ ਨਾਲ ਦੁੱਧ ਹੁੰਦਾ ਹਨਾ। ਤੇ ਆ ਤੁਹਾਨੂੰ ਜਗ੍ਹਾ ਦਿਖਾਉਣੇ ਇੱਥੇ ਤੁਹਾਨੂੰ ਕੂੰਡੇ ਵੀ ਪਏ ਤੁਸੀਂ ਦੇਖੇ, ਇੱਥੇ ਕੁੱਤਿਆਂ ਨੂੰ ਵੀ ਦੁੱਧ ਪਾਇਆ ਜਾਂਦਾ, ਕਿਉਂਕਿ ਦਰਵੇਸ਼ ਹੁੰਦਾ ਹਨਾ ਕੁੱਤਾ, ਤੇ ਕਾਫੀ ਕੁੱਤੇ ਇਸ ਸੰਖਿਆ ਦੇ ਵਿੱਚ ਹੁੰਦੇ ਆ। ਤੇ ਉਸ ਤੋਂ ਬਾਅਦ ਆਹ ਜਗ੍ਹਾ ਦੇਖੋ ਬਾਈ ਜੀ, ਇੱਥੇ ਕਬਰ ਬਣੀ ਹੋਈ ਹੈ, ਕਿਉਂਕਿ ਬਾਬਾ ਵਹਿਮੀ ਪੀਰ ਦੇ ਨਾਲ ਸੰਬੰਧਿਤ ਜੋ ਕਿ ਗੱਲਾਂ ਦੱਸਦੇ ਆ ਬਜ਼ੁਰਗ ਵੀ ਇੱਥੇ ਜੋ ਕਿ ਗਜ਼ਾ ਕਰਕੇ ਦੁਨੀਆਂ ਦੇ ਕੋਨੇ-ਕੋਨੇ ਤੋਂ ਸ਼ਾਮ ਨੂੰ ਇੱਥੇ ਪਹੁੰਚ ਜਾਂਦੇ ਸੀ, ਯਾਨੀ ਸ਼ਕਤੀ ਵਾਲੇ ਸੀਗੇ। ਤੇ ਉਸ ਤੋਂ ਬਾਅਦ ਤੁਸੀਂ ਆਹ ਦੇਖ ਰਹੇ ਹੋ ਜਗ੍ਹਾ ਹਨਾ, ਇੱਥੇ ਸੁੱਖਾਂ ਸੁੱਖੀਆਂ ਜਾਂਦੀਆਂ ਜੀ, ਹਰ ਪ੍ਰਕਾਰ ਦੀ ਸੁੱਖ ਸੁੱਖੀ ਜਾਂਦੀ ਹੈ। ਇੱਥੇ ਨੂਣ ਦੀਆਂ ਥੈਲੀਆਂ ਵੀ ਪਈਆਂ ਹੋਈਆਂ ਤੇ ਸਾਹਮਣੇ ਕਿੱਲੇ ਵੀ ਗੱਡੇ ਹੋਏ ਛੋਟੇ ਛੋਟੇ ਹਨਾ, ਤਾਂ ਕਿ ਪਸ਼ੂ ਵਧੀਆ ਲਵੇਰਾ ਬਣਿਆ ਰਹਿੰਦਾ ਹਨਾ। ਅਗਲੇ ਦੇ ਘਰੇ ਮੰਨਤਾ ਹੈਗੀ ਲੋਕਾਂ ਦੀ, ਬਹੁਤ ਆਸਥਾ ਇੱਥੇ ਬਣੀ ਹੋਈ ਹੈਗੀ ਇਸ ਸਥਾਨ ਦੇ ਨਾਲ। ਤੇ ਆਹ ਨੂਣ ਦੀਆਂ ਥੈਲੀਆਂ ਵੀ ਤੁਸੀਂ ਦੇਖ ਰਹੇ ਹੋ ਹਨਾ, ਤੇ ਕਈਆਂ ਦੇ ਮੌਕੇ ਹੁੰਦੇ ਆ, ਜਾਂ ਮੰਨ ਲਓ ਤੁਸੀਂ ਵੀ ਆਹ ਆਪਣੇ ਭੌਰੀਆਂ ਹੁੰਦੀਆਂ ਪੈਰਾਂ ਦੇ ਵਿੱਚ, ਜਾਂ ਹੋਰ ਸਰੀਰ ਨਾਲ ਸੰਬੰਧਿਤ ਕੋਈ ਦੁੱਖ ਤਕਲੀਫ ਹੁੰਦੀ ਹੈ ਤਾਂ ਇੱਥੇ ਸੁੱਖ ਸੁੱਖਦੇ ਆ ਬਾਈ ਜੀ। ਤੇ ਉਸ ਤੋਂ ਬਾਅਦ ਜਿਹੜੀ ਸੁੱਖ ਲਾਹ ਜਾਂਦੇ ਆ, ਤੁਸੀਂ ਆਹ ਦੇਖ ਸਕਦੇ ਹੋ ਇੱਥੇ ਨਿੰਮ ਵੀ ਬੰਨੇ ਹੋਏ ਆ, ਨਿੰਮ ਜੋ ਕਿ ਨਵੇਂ ਬੱਚੇ ਦੀ ਖੁਸ਼ੀ ਦੇ ਵਿੱਚ ਇੱਥੇ ਬੰਨ੍ਹ ਕੇ ਜਾਂਦੇ, ਸੁੱਖਾਂ ਪੂਰੀਆਂ ਹੁੰਦੀਆਂ ਜਦੋਂ ਹਨਾ। ਤੇ ਆ ਤੁਸੀਂ ਵਧੀਆ ਸਫਾਈ ਰੱਖੀ ਹੋਈ ਆ ਪੂਰੀ ਉੱਚੀ ਜਗ੍ਹਾ ਤੇ ਵਾਣ ਇੱਥੇ ਕਰੀਰ ਸਭ ਕੁਝ ਆ ਇੱਥੇ। ਤੇ ਆ ਤੁਸੀਂ ਕੁੰਡੇ ਦੇਖ ਸਕਦੇ ਹੋ, ਕੁੱਤਿਆਂ ਵਾਸਤੇ ਕੁੰਡੇ ਰੱਖੇ ਗਏ ਆ, ਤੇ ਕਿਉਂਕਿ ਬਹੁਤ ਪੁੰਨ ਲੱਗਦਾ ਜਾਨਵਰ ਦੇ ਮੂੰਹ ਦੇ ਵਿੱਚ ਜਦੋਂ ਹਨਾ ਦੁੱਧ ਪੈਂਦਾ ਤੁਹਾਡੀ ਮਿਹਨਤ ਦੀ ਕਮਾਈ ਦਾ, ਤੇ ਤੁਹਾਨੂੰ ਉਹ ਸੀਸ ਦਿੰਦਾ ਹੈਗਾ। ਤੇ ਆਹ ਉੱਚੀ ਜਗ੍ਹਾ ਤੇ ਇੱਧਰ ਝੰਡਾ ਲੱਗਿਆ ਹੋਇਆ ਜੀ, ਇੱਥੇ ਲੋਕ ਕਣਕ ਵੀ ਪਾਉਂਦੇ ਹੈਗੇ ਹਨਾ ਚਿੜੀਆਂ ਜਨੌਰਾਂ ਵਾਸਤੇ। ਤੇ ਇੱਥੇ ਹਰਾ ਝੰਡਾ ਲੱਗਿਆ ਹੋਇਆ ਜੋ ਕਿ ਮੁਸਲਮਾਨ ਧਰਮ ਦੇ ਨਾਲ ਸੰਬੰਧਿਤ ਹਨਾ ਬਾਬਾ ਜੀ ਸੀ। ਤੇ ਇੱਥੇ ਕਿੱਲੇ ਗੱਡੇ ਹੋਏ ਆ। ਤੇ ਆਹ ਤੁਸੀਂ ਦੇਖੋ ਵਧੀਆ ਸਫਾਈ ਪੂਰੀ ਰੱਖੀ ਹੋਈ ਆ ਤੇ ਆਸਥਾ ਬਣੀ ਹੋਈ ਹੈ ਲੋਕਾਂ ਦੀ। ਤੇ ਇੱਧਰ ਤੁਹਾਨੂੰ ਦਿਖਾਉਣੇ ਆ, ਇੱਥੇ ਕਬਰਾਂ ਵੀ ਬਣੀਆਂ ਹੋਈਆਂ ਹੈਗੀਆਂ ਦੋ ਸੇਵਾਦਾਰਾਂ ਦੀਆਂ, ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਇੱਥੇ ਸੇਵਾਦਾਰ ਸੇਵਾ ਨਿਭਾ ਰਹੇ ਆ ਬਾਈ ਜੀ ਸਾਹਮਣੇ, ਜੋ ਕਿ ਸਫਾਈ ਕਰ ਰਹੇ ਆ ਹਨਾ। ਤੇ ਇਹਨਾਂ ਨਾਲ ਗੱਲ ਕਰਦੇ ਆ ਜੋ।
ਉਰਲੀ ਜਗ੍ਹਾ ਤਾਂ ਮੇਰੇ ਬਾਪੂ ਦੀ ਹੈ ਜੀ।
ਅੱਛਾ ਜੀ।
ਪਰਲੀ ਜਗ੍ਹਾ ਮੇਰੇ ਪਿਤਾ ਦੀ।
ਠੀਕ ਹੈ ਜੀ। ਪਹਿਲਾਂ ਤੁਹਾਡੇ ਤੋਂ ਮੰਨ ਲਾ ਇੱਥੇ ਸੇਵਾ ਕਰਦੇ ਸੀਗੇ?
ਹਾਂਜੀ ਹਾਂਜੀ।
ਇਸ ਜਗ੍ਹਾ ਦੀ ਰੱਖਿਆ ਕਰਦੇ ਸੀ, ਮਤਲਬ ਸਾਫ਼ ਸਫਾਈ ਹੈ ਨਾ ਸਾਰਾ ਕੁਛ?
ਹਾਂਜੀ ਹਾਂਜੀ, ਸੇਵਾਦਾਰ ਸੀਗੇ ਜੀ ਉਹਦਾ।
ਅੱਛਾ ਜੀ, ਤੁਹਾਡੀ?
ਹੁਣ ਵੀ ਸੇਵਾਦਾਰ ਹੀ ਹਾਂ।
ਅੱਛਾ ਜੀ, ਸੇਵਾਦਾਰ ਕਰ ਰਹੇ ਹੋ ਤੁਸੀਂ। ਤੇ ਨਾਂ ਕੀ ਹੈ ਤੁਹਾਡਾ?
ਸੁਖਮੰਦਰ ਸਿੰਘ।
ਸੁਖਮੰਦਰ ਸਿੰਘ, ਠੀਕ ਹੈ ਜੀ। ਆਪਣਾ ਪਿੰਡ ਛੱਤਿਆਣਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਸਫਾਈ ਕਰ ਰਿਹਾ ਹਨਾ, ਬਹੁਤ ਬਹੁਤ ਧੰਨਵਾਦ ਬਾਈ ਦਾ।
ਹਾਂਜੀ।
ਤੇ ਦਿਖਾਉਣਾ ਤੁਹਾਨੂੰ ਆਪਾਂ ਉੱਥੇ। ਤੇ ਅੱਜ ਤੁਹਾਨੂੰ ਦਿਖਾ ਕੇ ਲਿਆਉਣੇ ਜੀ ਕਬਰਾਂ ਜੋ ਕਿ ਬਣੀਆਂ ਹੋਈਆਂ ਸੇਵਾਦਾਰਾਂ ਦੀਆਂ, ਇੱਥੇ ਸੇਵਾ ਲੱਗੀ ਹੋਈ ਹੈ ਹਨਾ। ਜਿਵੇਂ ਦੱਸਿਆ ਬਾਈ ਨੇ ਇਹਨਾਂ ਦੇ ਪਰਿਵਾਰ ਨੂੰ, ਜਿਵੇਂ ਇਹਨਾਂ ਦੇ ਪਿਤਾ ਜੀ ਦੀ ਵੀ ਇੱਥੇ ਕਬਰ ਬਣੀ ਹੋਈ ਆ ਤੇ ਇਹਨਾਂ ਦੇ ਦਾਦਾ ਜੀ ਦੀ ਵੀ ਇੱਥੇ ਕਬਰ ਬਣੀ ਹੋਈ ਹੈ ਜੀ। ਤੇ ਇੱਥੇ ਵਧੀਆ ਸਫਾਈ ਰੱਖੀ ਹੋਈ ਆ ਮਾਣ ਸਨਮਾਨ ਦੇ ਨਾਲ ਹਨਾ, ਲੋਕ ਇੱਥੇ ਆਉਂਦੇ ਆ, ਕਿਉਂਕਿ ਪੰਜਾਬ ਦੇ ਵਿੱਚ ਧਾਰਮਿਕ ਤੌਰ 'ਤੇ ਕੋਈ ਵੀ ਵਿਤਕਰਾ ਨਹੀਂ ਕੀਤਾ ਜਾਂਦਾ ਕਿਸੇ ਨਾਲ, ਸਾਰੇ ਰਲ ਮਿਲ ਕੇ ਰਹਿੰਦੇ ਆ। ਤੇ ਬਾਈ ਜੀ ਜ਼ਰੂਰ ਦੱਸਿਓ ਸਾਡੀ ਵੀਡੀਓ ਕਿਵੇਂ ਲੱਗੀ ਹਨਾ, ਇਸ ਸਥਾਨ 'ਤੇ ਕਿਹੜੇ ਕਿਹੜੇ ਵੀਰ ਆਉਂਦੇ ਆ ਜ਼ਰੂਰ ਦੱਸਿਓ। ਮੰਨ ਲਓ ਵੀ ਵਣ ਦੇਵਤਿਆਂ ਵਾਲੀ ਗੱਲ ਹੀ ਹੈ ਜੀ, ਜਿੱਥੇ ਮੰਨ ਲਓ ਵੀ ਪੀਰ ਆਪਣੇ ਆਉਂਦੇ ਸੀ ਜਾਂ ਹਨਾ ਦੇਵਤੇ ਉਹ ਆਉਂਦੇ ਸੀ ਆਪਣੇ ਗੁਰੂ
ਹਾਂ, ਦੇਵਤਾ ਬਣ ਜੀ ਉਹਦਾ। ਹਾਂ, ਪੀਰਾਂ ਦੇ ਗੁਰਦੁਆਰਿਆਂ ਤੇ ਇਹਨਾਂ ਜਗ੍ਹਾ ਤੇ ਹੋਣਗੇ ਜੀ ਉਹਦਾ ਇਹ ਉਹਦਾ।
ਜ਼ਿਆਦਾ। ਤੇ ਹੁਣ ਬਾਈ ਗੱਲ ਕਰ ਰਹੇ ਸੀ ਵੀ ਇੱਥੇ ਜਿਹੜੇ ਵਣ ਅਤੇ ਹਨਾ ਕਰੀਰ ਆ, ਇਹ ਜਿਹੜੀਆਂ ਧਾਰਮਿਕ ਸਥਾਨ 'ਤੇ ਰਹਿ ਚੁੱਕੇ ਆ, ਜ਼ਿਆਦਾਤਰ ਆਪਣੇ ਆਮ ਖੇਤਾਂ ਬੰਨਿਆਂ ਦੇ ਵਿੱਚ ਜਿਹੜੇ ਇਹ ਪੱਟੇ ਜਾ ਚੁੱਕੇ, ਲੋਕਾਂ ਨੇ ਪੱਟ ਸੁੱਟੇ ਆ।
ਵਨ ਦੇਵਤਾ ਹੀ ਆ।
ਤੇ ਇਹ ਧਾਰਮਿਕ ਜਗ੍ਹਾ 'ਤੇ ਤੁਹਾਨੂੰ ਮਿਲਣਗੇ ਇਹ ਦਰੱਖਤ ਆ ਜਿਹੜੇ ਬਹੁਤ, ਕਿਉਂਕਿ ਇਹ ਇੱਕ ਤਾਂ ਦਰਵੇਸ਼ ਰੂਪ ਹੀ ਹੁੰਦੇ ਆ ਦਰੱਖਤ ਆ ਜਿਹੜੇ ਆਪਣੇ।